ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਪੀਰਾਂ ਫਕੀਰਾਂ ਨੂੰ ਮੰਨਣ ਦੇ ਨਾਲ ਨਾਲ ਕਿਹੜਾ ਕੰਮ ਹੋਰ ਕਰੀਏ ਜਿਸ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਸਫਲਤਾ ਹਰ ਮੁਕਾਮ ਦੇ ਵਿੱਚ, ਹਰ ਥਾਂ ਦੇ ਵਿੱਚ ਮਿਲਦੀ ਰਵੇ। ਸੰਗਤ ਜੀ, ਅੱਜ ਦੀ ਇਹ ਗੱਲ ਸਾਰਿਆਂ ਲਈ ਸੁਣਨੀ ਬਹੁਤ ਜ਼ਰੂਰੀ ਹੈ। ਸੰਗਤ ਜੀ, ਕਹਿੰਦੇ ਨੇ ਕਿ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੁੰਦੇ ਹਾਂ ਤੇ ਅਕਸਰ ਅਸੀਂ ਕਹਿ ਦਿੰਦੇ ਹਾਂ ਕਿ ਮੈਂ ਮਿਹਨਤ ਕੀਤੀ। ਪਰ ਸੰਗਤ ਜੀ, ਕਿਸੇ ਦੇ ਸਫਲ ਹੋਣ ਤੇ ਜਿਹੜੀ ਮਿਹਨਤ ਹੈ, ਉਹ ਤਾਂ ਹੁੰਦੀ ਹੈ, ਪਰ ਉਸ ਦੇ ਪਿੱਛੇ ਅਸਲ ਇੱਕ ਚੀਜ਼ ਹੁੰਦੀ ਹੈ, ਉਹ ਹੁੰਦੀ ਹੈ ਦੁਆ। ਸੰਗਤ ਜੀ, ਜਦੋਂ ਅਸੀਂ ਕਿਸੇ ਲਈ ਦੁਆ ਕਰਦੇ ਹਾਂ ਜਾਂ ਆਪਣੇ ਲਈ ਦੁਆ ਕਰਦੇ ਹਾਂ, ਤੇ ਉਸ ਦੇ ਨਾਲ ਸਾਨੂੰ ਜ਼ਿੰਦਗੀ ਦੇ ਵਿੱਚ ਸਫਲਤਾ ਜ਼ਰੂਰ ਮਿਲਦੀ ਹੈ। ਸੰਗਤ ਜੀ, ਕਹਿਣ ਦਾ ਮਤਲਬ ਹੈ ਕਿ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੱਬ ਤੋਂ ਦੂਰ ਹੋ ਜਾਂਦੇ ਹਾਂ, ਫਿਰ ਸਾਡੇ ਕੋਲੋਂ ਸਾਰੀਆਂ ਚੀਜ਼ਾਂ ਦੂਰ ਜਾਣ ਲੱਗ ਪੈਂਦੀਆਂ ਨੇ। ਸੰਗਤ ਜੀ, ਜਿਹੜਾ ਇਨਸਾਨ ਆਪਣੇ ਦਿਲ ਦੀ ਤਾਰ ਉਸ ਖੁਦਾ ਦੇ ਨਾਲ ਜੋੜ ਕੇ ਰੱਖਦਾ, ਉਸ ਦੇ ਨਾਲ ਹਰ ਇੱਕ ਸ਼ੈ ਸਹਿਮਤੀ ਦੇ ਨਾਲ ਚੱਲਦੀ ਹੈ। ਹੁਣ ਅਸੀਂ ਕਹੀਏ ਕਿ ਅਸੀਂ ਆਪਣੇ ਦਿਲ ਦੀ ਤਾਰ ਹਰ ਵੇਲੇ ਉਸ ਖੁਦਾ ਦੇ ਨਾਲ ਨਹੀਂ ਜੋੜ ਸਕਦੇ। ਸੰਗਤ ਜੀ, ਜੋੜ ਸਕਦੇ ਹਾਂ, ਇਹ ਸਾਡੇ ਹੱਥ ਦੇ ਵਿੱਚ ਹੀ ਹੈ। ਸੰਗਤ ਜੀ, ਫਕੀਰ ਕੀ ਕਹਿੰਦੇ ਨੇ ਕਿ ਜਿਹੜੇ ਆਪਣੇ ਹੱਥ ਹੈ, ਉਹ ਕੰਮ ਵੱਲ ਹੋਣੇ ਚਾਹੀਦੇ ਨੇ ਤੇ ਜਿਹੜਾ ਆਪਣਾ ਦਿਲ ਹੈ, ਉਹ ਯਾਰ ਵੱਲ ਹੋਣਾ ਚਾਹੀਦਾ। ਸੰਗਤ ਜੀ, ਕਿਸੇ ਵੀ ਕੰਮ ਦੇ ਵਿੱਚ ਹੁੰਦੇ ਹੋਏ ਅਸੀਂ ਆਪਣੇ ਪੀਰ ਮੁਰਸ਼ਿਦ ਵੱਲ ਧਿਆਨ ਦੇ ਸਕਦੇ ਹਾਂ। ਪਰ ਹੁੰਦਾ ਕੀ ਹੈ ਸੰਗਤ ਜੀ, ਕਿ ਜਦੋਂ ਸਾਡਾ ਧਿਆਨ ਕੰਮ ਵੱਲ ਚਲਾ ਜਾਂਦਾ ਤੇ ਉਸ ਖੁਦਾ ਦੇ ਵੱਲੋਂ ਸਾਡਾ ਧਿਆਨ ਟੁੱਟ ਜਾਂਦਾ ਹੈ। ਸੰਗਤ ਜੀ, ਅਸਲ ਵਿੱਚ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਕੀ ਕਰਨਾ ਹੈ? ਹਰ ਵੇਲੇ ਦੁਆ ਕਰਨੀ ਹੈ, ਹਰ ਕੰਮ ਲਈ ਦੁਆ ਕਰਨੀ ਹੈ। ਸੰਗਤ ਜੀ, ਕਿਉਂਕਿ ਜੋ ਇਨਸਾਨ ਦੁਆ ਕਰਦਾ ਹੈ, ਅੱਲਾਹ ਤਾਲਾ ਨੂੰ ਉਹ ਇਨਸਾਨ ਬਹੁਤ ਪਸੰਦ ਹੈ। ਕਿਉਂਕਿ ਜਦੋਂ ਅਸੀਂ ਦੁਆ ਕਰਦੇ ਹਾਂ ਤੇ ਸਾਡਾ ਜਿਹੜਾ ਮਨ ਹੈ, ਉਹ ਦਾਤਾ ਨਾਲ ਜੁੜ ਜਾਂਦਾ। ਸੰਗਤ ਜੀ, ਕਈ ਲੋਕ ਆਖਦੇ ਨੇ ਕਿ ਸਾਨੂੰ ਮੰਗਣਾ ਨਹੀਂ ਚਾਹੀਦਾ, ਪਰ ਅਸਲ ਵਿੱਚ ਅਸੀਂ ਗੱਲ ਕਰਾਂਗੇ ਕਿ ਸਾਨੂੰ ਮੰਗਣਾ ਕੀ ਚਾਹੀਦਾ। ਜਿਹੜੀਆਂ ਤੇ ਦੁਨਿਆਵੀ ਚੀਜ਼ਾਂ ਨੇ, ਇਹ ਸਾਨੂੰ ਨਹੀਂ ਮੰਗਣੀਆਂ ਚਾਹੀਦੀਆਂ। ਸੰਗਤ ਜੀ, ਮੰਗਣਾ ਚਾਹੀਦਾ, ਰਹਿਮਤ ਮੰਗਣੀ ਚਾਹੀਦੀ, ਬਰਕਤ ਮੰਗਣੀ ਚਾਹੀਦੀ, ਸੁੱਖ ਸ਼ਾਂਤੀ ਮੰਗਣੀ ਚਾਹੀਦੀ। ਜਦੋਂ ਇਹ ਤਿੰਨੋਂ ਚੀਜ਼ਾਂ ਨਾਲ ਨੇ ਤੇ ਬਾਕੀ ਚੀਜ਼ਾਂ ਆਪੇ ਹੀ ਆ ਜਾਣੀਆਂ। ਸੰਗਤ ਜੀ, ਇਹ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਨੇ, ਜੇ ਅਸੀਂ ਇਹਨਾਂ ਤੇ ਗੌਰ ਕਰੀਏ, ਫਿਰ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮੁਕਾਮ ਮਿਲਦਾ।
ਸੰਗਤ ਜੀ, ਕੁਝ ਲੋਕ ਏਦਾਂ ਦੇ ਵੀ ਨੇ ਕਿ جیہڑے ਮਹੀਨੇ 'ਚ ਇੱਕ ਵਾਰੀ ਜਾਂ ਹਫ਼ਤੇ 'ਚ ਇੱਕ ਵਾਰੀ ਰੱਬ ਨੂੰ ਯਾਦ ਕਰਦੇ ਨੇ, ਬਾਕੀ ਦਿਨ ਆਪਣੇ ਕੰਮ ਕਰੀ ਜਾਈਏ। ਸੰਗਤ ਜੀ, ਫੇਰ ਸਾਨੂੰ ਮਿਲੇਗਾ ਜ਼ਰੂਰ, ਪਰ ਓਨਾ ਕੁ ਮਿਲਣਾ ਜਿੰਨਾ ਕੁ ਬਾਕੀਆਂ ਨੇ ਛੱਡਿਆ ਹੋਣਾ। ਸੰਗਤ ਜੀ, ਜਿਹੜਾ ਇਨਸਾਨ ਰੱਬ ਨੂੰ ਰੋਜ਼ ਯਾਦ ਕਰਦਾ, ਉਸ ਦੀ ਵੱਧ ਸੁਣੀ ਜਾਵੇਗੀ ਕਿ ਜਾਂ ਜਿਹੜਾ ਰੱਬ ਨੂੰ ਕਦੀ-ਕਦੀ ਯਾਦ ਕਰਦਾ, ਉਸ ਦੀ ਸੁਣੀ ਜਾਵੇਗੀ? ਸੰਗਤ ਜੀ, ਇਸ ਲਈ ਜਦੋਂ ਵੀ ਸਾਨੂੰ ਸਮਾਂ ਮਿਲਦਾ, 2, 4, 5 ਮਿੰਟ ਅਸੀਂ ਆਪਣੇ ਰੱਬ ਵੱਲ ਧਿਆਨ ਦਈਏ, ਫੇਰ ਹੀ ਸਾਡੇ ਜਿਹੜੇ ਕਾਰਜ ਨੇ ਉਹ ਰਾਸ ਆਣਗੇ। ਅੱਲਾਹ ਪਾਕ ਸਾਡੇ ਤੇ ਨਜ਼ਰ ਕਰਮ ਕਰਨਗੇ, ਮਿਹਰ ਕਰਨਗੇ, ਰਹਿਮਤਾਂ ਕਰਨਗੇ। ਕਿਉਂਕਿ ਹਰ ਵੇਲੇ ਅਸੀਂ ਦੁਆ ਦੇ ਵਿੱਚ ਕੁਝ ਨਾ ਕੁਝ ਮੰਗਣਾ, ਘਰਦਿਆਂ ਲਈ ਸੁੱਖ ਸ਼ਾਂਤੀ ਮੰਗਣੀ, ਆਪਣੇ ਕੰਮ ਦੇ ਲਈ ਬਰਕਤ ਮੰਗਣੀ, ਆਪਣੀ ਸਿਹਤ ਦੇ ਲਈ ਤੰਦਰੁਸਤੀ ਮੰਗਣੀ। ਸੰਗਤ ਜੀ, ਜਦੋਂ ਅਸੀਂ ਸਵੇਰੇ ਸ਼ਾਮ ਦੁਆ ਕਰਨੀ ਤੇ ਉਹ ਪਲ ਤੇ ਉਹ ਘੜੀ ਪਤਾ ਨਹੀਂ ਕਿਹੜੀ ਹੋਣੀ ਜਦੋਂ ਸਾਡੀ ਦੁਆ ਸੁਣੀ ਜਾਣੀ, ਤੇ ਜਦੋਂ ਸੁਣੀ ਜਾਣੀ ਤੇ ਕਾਰਜ ਆਪੇ ਸਾਰੇ ਰਾਸ ਹੋ ਜਾਣੇ। ਸੰਗਤ ਜੀ, ਸਾਨੂੰ ਮੰਗਣਾ ਨਹੀਂ ਆਂਦਾ, ਅਸੀਂ ਉਦੋਂ ਮੰਗਦੇ ਹਾਂ ਜਦੋਂ ਅਸੀਂ ਫਸ ਜਾਂਦੇ ਹਾਂ। ਸੰਗਤ ਜੀ, ਸਾਨੂੰ ਫਰਿਆਦ ਉਦੋਂ ਕਰਨੀ ਚਾਹੀਦੀ ਹੈ ਜਦੋਂ ਅਸੀਂ ਸੁੱਖ ਦੇ ਵਿੱਚ ਹਾਂ। ਸੁੱਖ ਦੇ ਵਿੱਚ ਜਦੋਂ ਅਸੀਂ ਦੁਆ ਫਰਿਆਦ ਕਰਾਂਗੇ ਤੇ ਦੁੱਖ ਨੂੰ ਉਹ ਆਣ ਨਹੀਂ ਦਿੰਦਾ। ਸੰਗਤ ਜੀ, ਜਦੋਂ ਅਸੀਂ ਹਰ ਰੋਜ਼ ਦੁਆ ਫਰਿਆਦ ਕਰਦੇ ਹਾਂ ਉਸ ਮਾਲਿਕ ਦੇ ਅੱਗੇ, ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੱਡਾ ਦੁੱਖ ਆਣਾ ਹੈ ਤੇ ਉਹ ਮਾਲਿਕ ਉਸ ਦੁੱਖ ਨੂੰ ਛੋਟਾ ਜਿਹਾ ਕਰਕੇ ਸਾਡੇ ਅੱਗੇ ਆਣ ਦਿੰਦੇ ਨੇ। ਸੰਗਤ ਜੀ, ਦੁੱਖ ਮਿਲਦਾ ਜ਼ਰੂਰ ਹੈ, ਪਰ ਉਹ ਵੱਡੇ ਤੋਂ ਛੋਟਾ ਹੋ ਜਾਂਦਾ। ਸੰਗਤ ਜੀ, ਸਾਰੇ ਦੁੱਖਾਂ ਦੀ ਦਵਾ ਕੀ ਹੈ? ਉਸ ਮਾਲਿਕ ਦੇ ਅੱਗੇ ਆਪਣਾ ਪੱਲਾ ਅੱਡ ਕੇ ਦੁਆ ਫਰਿਆਦ ਕਰਨਾ, ਮੰਗਤੇ ਬਣ ਕੇ ਝੋਲੀ ਫੈਲਾ ਕੇ ਖੈਰਾਤ ਦੀ ਭੀਖ ਮੰਗਣੀ। ਅਸੀਂ ਉਹਨਾਂ ਕੋਲੋਂ ਭੀਖ ਮੰਗਦੇ ਹਾਂ ਜਿਹੜੇ ਸਾਰੀ ਦੁਨੀਆ ਨੂੰ ਦਿੰਦੇ ਤੇ ਮੁੜ ਕੇ ਵਾਪਸ ਨਹੀਂ ਲੈਂਦੇ। ਹਾਲਾਂਕਿ ਸੰਗਤ ਜੀ, ਅਸੀਂ ਕੀ ਕਰਦੇ ਹਾਂ? ਅਸੀਂ ਦੁਨੀਆਦਾਰੀ ਦੇ ਅੱਗੇ ਪੱਲਾ ਅੱਡਦੇ ਹਾਂ, ਉਹਨਾਂ ਕੋਲੋਂ ਮੰਗਦੇ ਹਾਂ ਤੇ ਮੁੜ ਕੇ ਵਾਪਸ ਵੀ ਦੇਣਾ ਪੈਂਦਾ। ਸੰਗਤ ਜੀ, ਜੇ ਅਸੀਂ ਉਸ ਮਾਲਿਕ ਕੋਲੋਂ ਮੰਗਾਂਗੇ ਤੇ ਵਾਪਸ ਸਾਨੂੰ ਨਹੀਂ ਦੇਣਾ ਪੈਣਾ। ਚੰਗਾ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।